ਬਿੱਤਦਾਨ ਫਰੋਇਪਰ ਦੇ ਪਿੰਡ ਬੰਡਾਲਾ ਵਿੱਚ ਬੇਅਦਬੀ ਹੋਣ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਸੀਗਾ ਤਾਂ ਜਿਸ ਵਿੱਚ ਇੱਕ ਨੌਜਵਾਨ ਨੇ ਸ਼੍ਰੀ ਗੁਰੂ ਗੰਗਦ ਸਾਹਿਬ ਜੀ ਦਾ ਅੰਗ ਜਿਹੜਾ ਉਹ ਪਾੜ ਦਿੱਤਾ ਸੀਗਾ ਤਾਂ ਅੰਗ ਪਾੜ ਕੇ ਬਾਹਰ ਘੁੰਮ ਰਿਹਾ ਸੀਗਾ ਤਾਂ ਜਦੋਂ ਇਸ ਗੱਲ ਦਾ ਪਤਾ ਉੱਥੇ ਮੌਜੂਦ ਲੋਕਾਂ ਨੂੰ ਲੱਗਦਾ ਤਾਂ ਲੋਕਾਂ ਵੱਲੋਂ ਉਸ ਨੌਜਵਾਨ ਨੂੰ ਕਾਬੂ ਕਰ ਲਿਆ ਜਾਂਦਾ ਤਾਂ ਉਸ ਦੀ ਕੁੱਟਮਾਰ ਕੀਤੀ ਜਾਂਦੀ ਆ ਤਾਂ ਉੱਥੇ ਮੌਜੂਦ ਜਿਹੜੇ ਲੋਕ ਸੀਗੇ ਉਹ ਇੰਨਾ ਘੜਕ ਜਾਂਦੇ ਆ ਤਾਂ ਇਕੱਠੀ ਹੋਈ ਭੀੜ ਵੱਲੋਂ ਉਸ ਦਾ ਉਸ ਨਾਲ ਜਿਹੜੀ ਕੁੱਟਮਾਰ ਹੋ ਕੀਤੀ ਜਾਂਦੀ ਆ ਤਾਂ ਉਸ ਨੌਜਵਾਨ ਦੀ ਕੁੱਟਮਾਰ ਦੌਰਾਨ ਮੌਤ ਜਿਹੜੀ ਆ ਉਹ ਹੋ ਜਾਂਦੀ ਆ ਤਾਂ ਜਿੱਥੇ ਪਿੰਡ ਵਾਸੀਆਂ ਵੱਲੋਂ ਔਰੋਪ ਲਗਾਏ ਗਏ ਸਨ ਕਿ ਉਸ ਨੌਜਵਾਨ ਵੱਲੋਂ ਬੇਦਬੀ ਕੀਤੀ ਗਈ ਆ ਗੁਰੂ ਸਾਹਿਬ ਦਾ ਅੰਗ ਜਿਹੜਾ ਉਹ ਪਾੜਿਆ ਗਿਆ ਤਾਂ ਉੱਥੇ ਹੀ ਪਰਿਵਾਰ ਵੀ ਹੁਣ ਸਾਹਮਣੇ ਆਇਆ ਤਾਂ ਪਰਿਵਾਰ ਵੱਲੋਂ ਵੀ ਇਹ ਗੱਲ ਆਖੀ ਜਾ ਰਹੀ ਹੈ ਕਿ ਉਹਨਾਂ ਦਾ ਪੁੱਤਰ ਜਿਹੜਾ ਮੰਦਬੁੱਧੀ ਸੀਗਾ ਬਚਪਨ ਤੋਂ ਮੰਦਬੁੱਧੀ ਸੀ ਤੇ ਉਸ ਦਾ ਇਲਾਜ ਜਿਹੜਾ ਉਹ ਚੱਲ ਰਿਹਾ ਸੀਗਾ ਜਿਸ ਦੇ ਸਾਰੇ ਡਾਕੂਮੈਂਟਸ ਸਾਰੀਆਂ ਪਰਚੀਆਂ ਉਹਨਾਂ ਕੋਲ ਮੌਜੂਦ ਆ ਤਾਂ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੀ ਬਿਲਕੁਲ ਨਾਲ ਜਾਂਚ ਜਿਹੜੀ ਆ ਉਹ ਹੋਣੀ ਚਾਹੀਦੀ ਆ ਤਾਂ ਕਿ ਸੱਚ ਜਿਹੜਾ ਉਹ ਸਾਹਮਣੇ ਆ ਸਕੇ ਤਾ ਵੱਡੀ ਖਬਰ ਤੁਹਾਨੂੰ ਫੁਲਪਰ ਤੋਂ ਦੇ ਰਿਹਾ ਆ ਕਿ ਕੱਲ ਜੋ ਬੇਅਦਬੀ ਦੀ ਘਟਨਾ ਜਿਹੜੀ ਫੁਲਪਰ ਤੋਂ ਸਾਹਮਣੇ ਆਈ ਸੀਗੀ ਫੁਲਪਰ ਦੇ ਪਿੰਡ ਬੰਡਾਲਾ ਤੋਂ ਉਸ ਵਿੱਚ ਹੁਣ ਪਰਿਵਾਰ ਵੀ ਜਿਹੜਾ ਉਹ ਸਾਹਮਣੇ ਆਇਆ ਤਾਂ ਕੀ ਕੁਝ ਕੰਨਾ ਹੈ ਪੰਗਵਾਰ ਦਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਆਕੇ 12 ਵਜੇ ਤੇ ਕਰ ਗਰੰਤੀ ਦੇ ਜਿੰਦਰਾ ਮਾਰੇ ਗੂਏ ਨੂੰ ਸੰਗਤ ਗਈ ਚਲੀ ਜਿੰਦਰਾ ਮਾਰ ਕੇ ਦੀ ਜ਼ਿੰਮੇਵਾਰੀ ਸਮਝੇ ਇਹ ਗਰੰਤੀ ਇਸ ਇਸ ਕਾ ਥਲੇ ਸੁੱਤੇ ਹੋਣ ਕਿ ਅੰਦਰ ਵੜ ਜਾਵੇ ਕੋਈ ਨਹੀਂ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਉਹ ਮੈਂਟਲ ਇਹ ਮੈਂਟਲ ਏ ਇਹ ਇਹਨਾਂ ਮਗਰ ਕੋਣੀ ਗਏ ਉਹਦੀ ਕਿਸੇ ਬੋਲੋ ਮੈਂ ਤਾਂ ਨਹੀਂ ਕਿ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ ਇਹਨਾਂ ਗਰੰਤਗਾਂ ਨੂੰ ਮਿਲਣੀ ਚਾਹੀਦੀ ਸਜ਼ਾ ਇਸ ਸਾਨੂੰ ਅਈ ਸਜ਼ਾ ਅਈ ਤਾਂ ਮਾਫ਼ੀ ਮੰਗਾਂਗੇ ਅਈ ਗੁਰੂ ਕੋ ਨਾ ਗੋਡੇ ਰਗੜਾਂ ਜੋ ਅੰਕ ਸਾਡੇ ਸਾਰੇ ਟੈ ਕੇ ਪੈਰੀ ਪਾਵਾਂਗੇ ਅਈ ਮਾਫ਼ੀ ਮੰਗਾਂਗੇ ਅਈ ਮਾਫ਼ੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ ਮੁੱਕ ਗਿਆ ਨਹੀਂ ਤਾਂ ਵੀ ਮਾਫ਼ੀ ਮੰਗਾ ਕੇ ਗੁਰੂ ਕੋ ਪਰ ਇਹਨਾਂ ਜ਼ੁਲਮ ਕੀਤਾ ਏ ਇਹ ਜ਼ੁਲਮ ਜਰਾ ਨਾ ਸਜ਼ਾ ਪੋਗਣ ਦੇ ਇਹਨਾਂ ਨੇ ਵੇਖੀ ਤਾਂ ਸਹੀ ਇਹਨਾਂ ਨੂੰ ਪੋਗਣੀ ਕਿ ਵੀ ਸਜ਼ਾ ਹੈ ਗਲਤੀ ਹੋਰ ਵੀ ਕਰ ਸਕਦੇ ਹੋ ਸਜ਼ਾ ਨਾ ਪੋਗਣੀ ਇਹਨਾਂ ਬੱਚੇ ਨਾ ਤਰੋਹ ਕਮਾਇਆ ਇਹਨਾਂ ਬੱਚੇ ਨਾ ਇਹਨਾਂ ਬੱਚੇ ਨਾ ਤਰੋਹ ਕਮਾਇਆ ਹੈ ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ ਹੈ ਲੱਬ ਲੱਬ ਪਿਓ ਖਬ ਜਾਂਦਾ ਹੈ ਕਦੀ ਕੇ ਪੱਤੇ ਨਿਕਲ ਜਾਂਦਾ ਹੈ ਕਦੀ ਕੇ ਪੱਤੇ ਹੈ ਉਹ ਬੰਦਾ ਵੇਖੋ ਉਹ ਬੰਦਾ ਵੇਖੋ ਤੁਸੀਂ ਕਿੱਡਾ ਸਰੀਪੀ ਚ ਜਿਹਨੂੰ 19 21 ਗੱਲ ਨਹੀਂ ਕਰਨੀ ਆਉਂਦੀ ਇਹੋ ਜਿਹਾ ਪਿਓ ਹੈ ਅਦਾ ਬੇੜਾ ਕਰਕੇ ਜਿਹੋ ਜੇ ਨੰਗਾ ਦਾ ਮੈਂ ਤਾਂ ਨਹੀਂ ਨਮਕਾ ਟੁੱਟੇ ਇਹਨਾਂ ਦਾ ਘਾਟ ਟੁੱਟੇ ਮੇਰੇ ਤਾਂ ਸਾਹਮਣੇ ਉਹਨਾਂ ਮੇਰੇ ਕੋ ਗੋਲੀ ਇਹਨਾਂ ਸਾਰਿਆਂ ਨੂੰ ਮਾਰਾ ਸਹੀ ਗੱਲ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਕਹਿਣਾ ਠੀਕ ਹੈ ਕਿ ਜਿਹੜੀਆਂ ਵੀ ਪੁੱਤਰ ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਸਾਡੇ ਪੁੱਤਰ ਨੂੰ ਮਿਲੀ ਹੈ ਨਾ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਜਿਵੇਂ ਉਹਨੂੰ ਵੱਡਿਆਂ ਨੇ ਨਾ ਇਵੇਂ ਬੜੀ ਜਾਂ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੇ ਸਾਡੇ ਪੁੱਤਰ ਗਲਤੀ ਕੀਤੀ ਹੈ ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੇ ਅਸੀਂ ਗੁਰੂਗ੍ਰਾਮ ਤੇ ਆਤਰੱਖਾਂਗੇ ਵੀ ਸੱਚੇ ਪਾਚਾ ਇਹਨੇ ਗਲਤੀ ਕੀਤੀ ਹੈ ਇਹਨੂੰ ਮਾਫ ਕਰ ਅਸੀਂ ਮਾਫੀ ਮੰਗਾਂਗੇ ਅਸੀਂ ਸਾਰੇ ਮਾਫੀ ਮੰਗਾਂਗੇ ਸਹੀ ਹੈ ਬੱਚਾ ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ ਜੇ ਸਾਡਾ ਪੁੱਤਰ ਚਲਾ ਗਿਆ ਤਾਂ ਵੀ ਮਾਫੀ ਮੰਗਾਂਗੇ ਗੁਰੂ ਕੋਲ ਸਾਡਾ ਜ਼ੁਲਮ ਕੀਤਾ ਨਾ ਬਹੁਤ ਜ਼ੁਲਮ ਕੀਤਾ ਬੋਲ ਕੰਢੇ ਕਿ ਉਹਨੂੰ ਗੋਲੀ ਵੀ ਮਾਰ ਦਿੰਦੇ ਸਾਨੂੰ ਕੋਈ ਦੁੱਖ ਨਹੀਂ ਜਿਹੜੇ ਆ ਨਸ਼ਈਆਂ ਬੰਦੇਆਂ ਨੇ ਉਹਨੂੰ ਵੱਡ ਫੱਟ ਕੀਤੀ ਆ ਇੰਨੀ ਬੇਰਹਿਮੀ ਨਾਲ ਮਾਰਿਆ ਹੋਆ ਸਾਡਰ ਤੋਂ ਜਰਿਆ ਨਹੀਂ ਜੀ ਜਾਂਦਾ ਮੋਹ ਜਿਆਦਾ ਸਾਡੇ ਪੁੱਤ ਨੂੰ ਦੁੱਖ ਕੀਤਾ ਕੀ ਕਾਰਵਾਈ ਤੁਸੀਂ ਚਾਹੁੰਦੇ ਹੋ ਇਹਨਾਂ ਦੇ ਪਰਚੇ ਹੋਣੀ ਚਾਹੀਦੀ ਆ ਜੀ ਇਹਨਾਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਫਿਰ ਸਾਨੂੰ ਇਨਸਾਫ ਮਿਲਣਾ ਆ ਬਾਕੀ ਜੇ ਕੋਨਾ ਨੇ ਕੀ ਇੱਕ ਇੱਕ ਗਿਆਨੀ ਜਥੇਦਾਰ ਅਕਾਲ ਤਖਤ ਦੇ ਨੇ ਉਹ ਕਹਿੰਦੇ ਨੇ ਕਿ ਉਲਟਾ ਪਰਿਵਾਰ ਦਾ ਬਾਈਕਾਟ ਕਰਨਾ ਚਾਹੀਦਾ ਸੋਸ਼ਲ ਤੇ ਸਮਾਜਿਕ ਸਰ ਇਹ ਬਾਈਕਾਟ ਕਾਦੇ ਵਾਸਤੇ ਕਰਨਾ ਜੀ ਸੋ ਫਿਰ ਤੁਹਾਨੂੰ ਹੀ ਸਾਰਿਆਂ ਨੂੰ ਮਾਰ ਦੇਣ ਫਿਰ ਅਹੀਂ ਵੀ ਸਿੱਖ ਪਵਾ ਰਿਆਂ ਸਾਨੂੰ ਹੀ ਇਸੇ ਘਾਟ ਤੇ ਤਾਰ ਦੇਣਾ ਅਸੀਂ ਕੀ ਕਰਨਾ ਮਗਰੋਂ ਜਿਗ ਕੇ ਇਹ ਇੱਕ ਪਰਿਵਾਰ ਨੂੰ ਜੇ ਉਹਨਾਂ ਬਾਈਕਾਟ ਕਰਨਾ ਵਾ ਜੇ ਉਹਦੇ ਕੋਈ ਗਲਤੀ ਹੈਗੀ ਆ ਪੁੱਤ ਦੀ ਤੇ ਸਾਨੂੰ ਸਜ਼ਾ ਸਾਨੂੰ ਅਜੇ ਵੀ ਤੁਹਾਨੂੰ ਸਜ਼ਾ ਦੇ ਦੇਣ ਅਸੀਂ ਭੁਗਤਣ ਜੋਗਾ ਕਿ ਐਸਾ ਕੁਛ ਹੀ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਜਿਥੇ ਤੱਕ ਨਹੀਂ ਜੀ ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ ਉਹਨਾਂ ਨਾਲ ਇਨਸਾਫ ਹੋਣਾ ਕਰਨਾ ਚਾਹੀਦਾ ਹੈ ਆਣ ਕੇ ਵੇਖਣਾ ਚਾਹੀਦਾ ਹੈ ਵੀ ਇਹ ਵਾਕਿਆ ਹੀ ਮੈਂਟਲ ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤੋਂ ਦਵਾਈ ਚੱਲਣ ਢਈ ਆ 11ਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ ਮੁੜ ਕੇ ਉਹਨਾਂ ਬਾਥੋਂ ਦੀ ਦਵਾਈ ਚੱਲੀ ਜਾਂਦੀ ਉਹਦੀ ਕਦੀ ਕਿਤੇ ਕਦੀ ਕਿਤੇ ਪਹਿਲੀ ਵੇਚ ਕੇ ਵੀ ਉਹਦਾ ਪਿਤਾ ਨਾਲ ਉੱਤੇ ਪੈਸੇ ਪੈਸੇ ਲਾਈ ਜਾਂਦਾ ਵਾ ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ ਪਰ ਉਹਦਾ ਕੋਈ ਲਾਜ ਨਹੀਂ ਲੱਭਿਆ ਨਹੀਂ ਜਿੱਧਰ ਨੂੰ ਵੀ ਕਹੇ ਨੇ ਆਖਿਆ ਉਧਰ ਨੂੰ ਵੀ ਚਲੇ ਗਿਆ ਪਰ ਰਿਪੋਰਟਾਂ ਵੀ ਅਹੀਂ ਖੜੀਆਂ ਸਾਡੀ ਸੁਣਾਈ ਨਹੀਂ ਉੱਥੇ ਕਹੇ ਨੇ ਉੱਤੇ ਖਲੋਂਦਾ ਤਾਂ ਹੀ ਮਾਰ ਮਾਰ ਰੋਂਦਾ ਰਿਹਾ ਪਰ ਉਹਨਾਂ ਨੇ ਸੁਣਾਈ ਨਹੀਂ ਕੀਤੀ ਬੰਦਿਆ ਨੇ ਵੱਢ ਕੇ ਛੁੱਟਤਾ ਬਾਬੇ ਵੀ ਆਏ ਚਾਂੜਸੇ ਵਾਲੇ ਉਹਨਾਂ ਵੀ ਆਣ ਕੇ ਆਖਿਆ ਵੀ ਚਲੋ ਆਪਾਂ ਇਨਸਾਫ ਦਵਾਉਣੇ ਆ ਜੋ ਵੀ ਹੋਊ ਕਾਰਵਾਈ ਕਰਾਂਗੇ ਪਰ ਉਹਨਾਂ ਨੇ ਜਕਾਰੇ ਛੱਡ ਕੇ ਮਿੰਟੋ ਮਿੰਟੀ ਵੱਢ ਕਰ ਤਿਆ ਫਿਰ ਵੇਖੋ ਇਹ ਵੱਢਦੇ ਜੋ ਵੱਢਦਾ ਵਾ ਉਦੋਂ ਇਹਨੇ ਮੂੰਹ ਦੇ ਉੱਤੇ ਲੀੜਾ ਬੰਨ ਕੇ ਵੱਢਿਆ ਵਾ ਵੀ ਮੈਂ ਇਹ ਇਹਨਾਂ ਦਾ ਡੰਗਰ ਦੇ ਉੱਤੇ ਕਤਲ ਨਹੀਂ ਬੇਰਹਿਮੀ ਨਹੀਂ ਕਰਦਾ ਜਿੰਨਾ ਬੰਦੇ ਦੇ ਉੱਤੇ ਕੀਤੀ ਇਹਨਾਂ ਨੇ ਬੱਚੇ ਦੇ ਉੱਤੇ ਕੀਤੀ ਠੀ ਉਹਨੇ ਗਲਤੀ ਕਰ ਲਈ ਚਲੋ ਅਸੀਂ ਬਖਸ਼ਣ ਅਸੀਂ ਵੀ ਆਣੇ ਆ ਵੀ ਗਲਤੀ ਕੀਤੀ ਬਹੁਤ ਵੱਡੀ ਗਲਤੀ ਕੀਤੀ ਉਹਨੇ ਸਾਡੇ ਸਾਡਾ ਵੀ ਗੁਰੂ ਗ੍ਰੰਥ ਸਾਹਿਬਾ ਸਾਡਾ ਵੀ ਆ ਧਰਮ ਆ ਪਰ ਅਸੀਂ ਆਣੇ ਆ ਗਲਤੀ ਕੀਤੀ ਆ ਸਾਨੂੰ ਸਜ਼ਾ ਜੋ ਮਰਜ਼ੀ ਸਜ਼ਾ ਦੇ ਦੇਣ ਅਸੀਂ ਮੰਨਣ ਜੋਗ ਆ ਜੀ ਪਰ ਆ ਜਿਹੜੀ ਇੰਨੀ ਬੇਰਹਿਮੀ ਨਾਲ ਮਾਰਿਆ ਹੋਣਾ ਇਹ 60 ਤੋਂ ਜਰਿਆਣੀ ਜੀ ਜਾਂਦਾ ਇਹਨਾਂ ਬੰਦਿਆਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ ਸਾਡੇ ਦਾ ਇਹੋ ਹੀ ਆ ਇਹ ਗੁਰੂ ਦੇ ਘਰ 12 ਵਜੇ ਕਿਉਂ ਗ੍ਰੰਥੀ ਅੰਦਰ ਨਹੀਂ ਬੈਠਾ ਕੀ ਨਾਮ ਹੈ ਤੁਹਾਡਾ ਸੁਖਰਾਜ ਸਿੰਘ ਜੀ ਗ੍ਰੰਥੀ ਬਿਓ